14 ਉਮੀਦਵਾਰ ਮੈਦਾਨ 'ਚ ਨੇ, 15ਵਾਂ ਨੋਟਾ ਹੈ। ਪਰ ਜਿਹੜਾ ਚੋਣ ਘੁੰਮਣੀ ਹੈ ਉਹ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਦੇ ਦਰਮਿਆਨ। ਬੇਸ਼ੱਕ ਸਿੱਧਾ ਮੁਕਾਬਲਾ ਸੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਇਸ ਨੂੰ ਤਿਕੋਣਾ ਬਣਾਇਆ ਤੇ ਫਿਰ ਉਹ ਕਾਫੀ ਹੱਦ ਤੱਕ ਇਸ ਨੂੰ ਨੇੜੇ ਵੀ ਲੈ ਕੇ ਜਾਂਦੇ ਨਜ਼ਰ ਆਏ ਕਈ ਵਾਰ ਤਾਂ, ਪਰ ਆਖਰ 'ਚ ਆਹਮੋ ਸਾਹਮਣੇ ਦੇ ਮੁਕਾਬਲੇ 'ਚ ਜੇ ਆਪਾਂ ਕਹੀਏ ਤਾਂ ਆਮ ਆਦਮੀ ਪਾਰਟੀ ਬਾਜੀ ਮਾਰ ਗਈ। ਹੁਣ ਕਿਹੜਾ ਤਰੀਕਾ ਹੈ ਇਹ ਤੋਂ ਆਪਾਂ ਸਾਰੇ ਵਾਕਫ ਹਾਂ। ਢੰਗ ਤਰੀਕੇ ਜਿਹਦੀ ਸਰਕਾਰ ਹੁੰਦੀ ਹੈ ਵੀ ਉਹ ਅਪਣਾਉਂਦੀ ਆ। ਅਕਾਲੀ ਬੀਜੇਪੀ ਦੇ ਰਾਜ 'ਚ ਅਕਾਲੀ ਬੀਜੇਪੀ ਨੇ ਅਪਣਾਇਆ, ਕਾਂਗਰਸ ਦੇ ਰਾਜ 'ਚ ਕਾਂਗਰਸ ਨੇ ਅਪਣਾਇਆ ਤੇ ਆਮ ਆਦਮੀ ਪਾਰਟੀ ਕੋਈ ਵੱਖਰੀ ਨਹੀਂ ਹੈ। ਉਹਨੇ ਵੀ ਚੋਣ ਜਿੱਤਣ ਲਈ ਹਰ ਉਹ ਹਥਕੰਡਾ ਅਪਣਾਇਆ ਜਿਹੜੀਆਂ ਦੂਜੀਆਂ ਪਾਰਟੀਆਂ ਅਪਣਾਉਂਦੀਆਂ ਸੀ, ਪਰ ਨਤੀਜੇ ਨਤੀਜੇ ਇੱਥੇ। ਅਗਲਾ ਕਹਿੰਦਾ ਜਿੱਤ ਗਏ ਬਾਈ ਜਿਵੇਂ ਮਰਜ਼ੀ ਹੈ, ਹੁਣ ਜਿੱਤ ਤਾਂ ਜਿੱਤ ਹੈ। ਸੋ ਭਾਰਤ ਭੂਸ਼ਣ ਆਸ਼ੂ ਵੀ, ਪਰਉਪਕਾਰ ਵੀ, ਜੀਵਨ ਗੁਪਤਾ ਵੀ ਵਧਾਈਆਂ ਦੇ ਗਏ ਤੇ ਉਹਨਾਂ ਨੇ ਆਪਣੀਆਂ ਵਧਾਈਆਂ ਕਬੂਲ ਕਰਕੇ ਆਪਣਾ ਜਸ਼ਨ ਮਨਾਉਣਾ ਵੀ ਸ਼ੁਰੂ ਕਰਤਾ। ਸੋ ਜੀ ਸੰਜੀਵ ਅਰੋੜਾ ਪਹਿਲੇ ਨੰਬਰ ਤੇ 35,179 ਵੋਟਾਂ ਨਾਲ, ਭਾਰਤ ਭੂਸ਼ਣ ਆਸ਼ੂ 24,542 ਵੋਟਾਂ ਨਾਲ ਦੂਸਰੇ ਨੰਬਰ ਤੇ, ਇਸੇ ਤਰ੍ਹਾਂ ਜੀਵਨ ਗੁਪਤਾ ਬੀਜੇਪੀ ਦੇ 20,323 ਵੋਟਾਂ ਨਾਲ ਤੀਜੇ ਨੰਬਰ ਤੇ, ਤੇ ਚੌਥੇ ਨੰਬਰ ਤੇ ਅਕਾਲੀ ਦਲ ਬਾਦਲ ਧਿਰ ਦੇ ਪਰਉਪਕਾਰ ਸਿੰਘ 8203 ਵੋਟਾਂ ਨਾਲ। ਜਿੱਥੋਂ ਤੱਕ ਇਹ ਪਹਿਲੂ ਆ, ਉੱਥੇ ਇੱਕ ਪਹਿਲੂ ਇਹ ਵੀ ਗੌਰ ਕਰਨ ਵਾਲਾ ਕਿ ਜਦੋਂ 2022 ਦੇ ਵਿੱਚ ਇੱਥੋਂ ਆਮ ਆਦਮੀ ਪਾਰਟੀ ਜਿੱਤਦੀ ਆ, ਜਿਹੜੇ ਐਮਐਲਏ ਸੀ ਇੱਥੋਂ ਗੋਗੀ ਹੋਰੀ, ਉਹਨਾਂ ਦੇ ਦੇਹਾਂਤ ਕਾਰਨ ਜਿਮਨੀ ਚੋਣ ਹੋਈ ਆ, ਉਸ ਸਮੇਂ ਗੋਗੀ ਹੋਰੀ 40,000 ਵੋਟ ਲੈ ਗਏ ਸੀ। ਵੋਟ ਸੰਜੀਵ ਅਰੋੜਾ ਨਾਲੋਂ ਵੱਧ ਆ ਉਹਨਾਂ ਦੀ, ਕਿਉਂਕਿ 13% ਵੋਟਾਂ ਉਸ ਸਮੇਂ ਨਾਲੋਂ ਘੱਟ ਪਈਆਂ। ਮੈਂ ਇਸ ਵਾਰ ਵੋਟ ਪਈ ਆ ਸਾਰੀ 51.33% ਦੀ, ਜਦ ਪਈ ਸੀ ਲਗਭਗ 64% ਦੇ ਨੇੜੇ ਤੇੜੇ। ਸੋ 13% ਦੇ ਕਰੀਬ ਵੋਟ ਘੱਟ ਪਈ ਆ ਇਸ ਵਾਰ। ਇਸ ਲਈ ਆਪਾਂ ਕਹਿ ਸਕਦੇ ਹਾਂ ਕਿ ਇਹ ਵੀ ਤਾਂ ਘੱਟ ਇਸ ਲਈ ਆ, ਪਰ ਉਸ ਸਮੇਂ ਗੋਗੀ ਹੋਰਾਂ ਦੀ ਵੋਟ ਪਈ ਸੀ 40,000 ਤੇ ਭਾਰਤ ਭੂਸ਼ਣ ਆਸ਼ੂ ਨੂੰ ਵੋਟ ਪਈ ਸੀ 32,000 ਤੋਂ ਵੱਧ, 32,931, ਲਗਭਗ 33,000। ਇੰਜ 7500 ਵੋਟਾਂ ਨਾਲ ਜਿੱਤੇ ਸੀ ਗੋਗੀ। ਤੇ ਹੁਣ ਸੰਜੀਵ ਅਰੋੜਾ ਦੀ ਜਿੱਤ ਵੱਡੀ ਹੋ ਗਈ ਆ, ਜਿੱਤ ਉਹਦੇ ਨਾਲੋਂ ਵੱਡੀ ਹੈ, 10,000 ਤੋਂ ਵੱਧ ਦਾ ਮਾਰਜਨ। ਸੋ ਇੱਕ ਪਹਿਲੂ ਤਾਂ ਇਹ ਹੈਗਾ। ਦੂਸਰਾ ਪਹਿਲੂ ਇਹਦੇ ਵਿੱਚ ਜਿਹੜਾ ਗੌਰ ਕਰਨ ਵਾਲਾ ਹੈ ਉਹ ਹੈ ਜੀ 10,000 ਪਲੱਸ ਜੇ ਲੀਡ ਹੈ ਤਾਂ ਮੈਂ 14 ਦੇ 14 ਉਮੀਦਵਾਰਾਂ ਦਾ ਹਿਸਾਬ ਕਿਤਾਬ ਦੇਖਣ ਦੀ ਕੋਸ਼ਿਸ਼ ਕੀਤੀ। ਮੈਂ ਪਹਿਲੇ ਦਿਨ ਤੋਂ ਹੀ ਲਗਭਗ ਗੱਲ ਕਰਦਾ ਆਇਆ ਕਿ ਜਿਵੇਂ ਮੁਕਾਬਲਾ ਸਿੱਧਾ ਬਣਦਾ ਜਾ ਰਿਹਾ, ਅਕਾਲੀ ਦਲ ਚੌਥੇ ਨੰਬਰ ਤੇ ਆਏਗਾ, ਪਰ ਉਹਦਾ ਟਾਰਗੇਟ ਹੋਏਗਾ ਕਿ 10,000 ਪਲੱਸ ਜਾਈਏ, ਪਰ ਉਹ ਅਜਿਹਾ ਨਹੀਂ ਕਰ ਸਕਿਆ ਕਿਉਂਕਿ ਮਹੇਸ਼ਇੰਦਰ ਗਰੇਵਾਲ ਹੋਰੀ 2022 ਦੀਆਂ ਵਿਧਾਨ ਸਭਾ ਚੋਣਾਂ ਸਮੇਂ 10,000 ਤੋਂ ਉੱਪਰ ਵੋਟ ਲੈ ਗਏ ਸੀ, ਪਰ ਉਹ ਅਜਿਹਾ ਨਹੀਂ ਕਰ ਪਾਏ, ਉਹ 8230 ਰਹਿ ਗਏ। ਤੇ ਬੀਜੇਪੀ ਨੇ ਆਪਣੇ ਘਰੇ ਬੈਠ ਕੇ ਮੰਥਨ ਕਰਕੇ ਕਿਹਾ ਸੀ ਕਿ ਸਾਡੀ ਤਾਂ 20,000 ਰਹਿੰਦੀ ਆ, ਤੇ ਉਹ 20,323 ਵੋਟ ਲੈ ਕੇ ਗਏ ਨੇ। ਤੇ ਭਾਰਤ ਭੂਸ਼ਣ ਆਸ਼ੂ ਜਿਹੜੇ ਗਰੰਟਡ ਮੰਨਣ ਲੱਗ ਪਏ ਸੀ ਕਿ ਆਪਾਂ ਸੀਟ ਕੱਢ ਲਾਂਗੇ, ਉਹ 24,000 ਦੇ ਗੇੜ 'ਚ ਫਸ ਗਏ ਤੇ ਸੰਜੀਵ ਅਰੋੜਾ 35,000। ਹੁਣ ਜਿਹੜੇ ਇਹ ਚਾਰ ਉਮੀਦਵਾਰ ਨੇ, ਇਹ ਤੋਂ ਬਾਅਦ ਬਾਕੀਆਂ ਦਾ ਕੀ ਬਣਿਆ ਫਿਰ? 90,000 ਦੇ ਕਰੀਬ ਕੁੱਲ ਵੋਟ ਪੋਲ ਹੋਈ ਆ, 90,000 ਦੇ ਵਿੱਚੋਂ 30,000 ਥੱਲੇ ਰਹਿ ਗਈ। ਜੀਵਨ ਗੁਪਤਾ, ਪਰਉਪਕਾਰ ਤੇ ਆ ਨੋਟਾ ਵਗੈਰਾ ਮਿਲਾ ਕੇ, ਚਲੋ 5-7 ਉਮੀਦਵਾਰ ਮਿਲਾ ਕੇ 30,000 ਥੱਲੇ ਰਹਿ ਗਈ, ਤੇ ਇਹਦਾ ਮਤਲਬ ਉੱਪਰ ਵੋਟ 60,000 ਹੀ ਵੰਡ ਹੋਣੀ ਸੀ। ਸੋ ਇੱਕ ਨੂੰ 35,179 ਵੋਟ ਆ, ਇੱਕ ਨੂੰ 24,542 ਦਾ ਮਤਲਬ 60,000 ਵੋਟ ਦੇ ਵਿੱਚ ਦੋਵਾਂ 'ਚ ਮੁਕਾਬਲਾ ਹੋਇਆ। ਇੱਕ ਨੰਬਰ ਸੰਜੀਵ ਅਰੋੜਾ ਆਮ ਆਦਮੀ ਪਾਰਟੀ, ਦੂਆ ਨੰਬਰ ਕਾਂਗਰਸ ਭਾਰਤ ਭੂਸ਼ਣ ਆਸ਼ੂ, ਤੀਏ ਨੰਬਰ ਜੀਵਨ ਗੁਪਤਾ ਬੀਜੇਪੀ, ਚੌਥੇ ਨੰਬਰ ਤੇ ਅਕਾਲੀ ਦਲ ਬਾਦਲ ਪਰਉਪਕਾਰ ਸਿੰਘ। ਪੰਜਵੇਂ ਨੰਬਰ ਤੇ ਕੌਣ ਹੈ? ਬੜੇ ਉਮੀਦਵਾਰ ਨੇ, ਜੇ 14 ਉਮੀਦਵਾਰ ਮੈਦਾਨ 'ਚ ਖੜੇ ਨੇ, ਆਪਾਂ ਤਾਂ ਚਾਰ ਦੀ ਗੱਲ ਕੀਤੀ ਆ। ਪੰਜਵੇਂ ਨੰਬਰ ਤੇ ਨੋਟਾ ਆਇਆ, ਇਹਦਾ ਮਤਲਬ ਸਾਰੇ ਉੱਡ ਗਏ ਬਾਕੀ। ਹੁਣ ਤੁਸੀਂ ਸਥਿਤੀ ਦੇਖ ਲਓ ਕੀ ਹੈ। ਚੌਥੇ ਨੰਬਰ ਦੇ ਉਮੀਦਵਾਰ ਨੂੰ ਵੋਟ ਪੈ ਰਹੀ ਹੈ 8203, 8000 ਪਲੱਸ। ਨੋਟਾ ਵੀ ਵੋਟ ਲੈ ਕੇ ਜਾ ਰਿਹਾ 793। ਪੰਜਵੇਂ ਨੰਬਰ ਤੇ ਨੋਟਾ ਆਇਆ। ਤੇ ਉਹ ਤੋਂ ਬਾਅਦ ਛੇਵੇਂ ਨੰਬਰ ਤੇ ਇੱਕ ਆਜ਼ਾਦ ਉਮੀਦਵਾਰ ਹੈ, 280 ਵੋਟਾਂ। ਤੇ ਸੱਤਵੇਂ ਨੰਬਰ ਤੇ ਇੱਕ ਨੈਸ਼ਨਲ ਲੋਕ ਸੇਵਾ ਪਾਰਟੀ ਕੋਈ ਰਜਿਸਟਰਡ ਹੈ, ਉਹਦੇ 173 ਵੋਟਾਂ। ਤੇ ਅੱਠਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਇਆ, ਜਿਹਦੇ ਉਮੀਦਵਾਰ ਨੂੰ 171 ਵੋਟਾਂ ਪਈਆਂ। ਨਵਨੀਤ ਕੁਮਾਰ ਗੋਪੀ 171 ਵੋਟਾਂ ਲੈ ਕੇ। ਤੇ ਨੌਵੇਂ ਨੰਬਰ ਤੇ ਭਾਈ ਸਭ ਦਾ ਚਹੇਤਾ ਨੀਟੂ ਸ਼ਟਰਾਂ ਵਾਲਾ, ਨੌਵੇਂ ਨੰਬਰ ਤੇ 112 ਵੋਟਾਂ ਲੈ ਗਿਆ। ਤੇ 10ਵੇਂ ਨੰਬਰ ਤੇ ਇਹਨਾਂ 14 ਦੇ ਵਿੱਚ ਇੱਕ ਮਾਤਰ ਇੱਕ ਔਰਤ ਸੀ, ਆਜ਼ਾਦ ਉਮੀਦਵਾਰ ਸੀ ਰੇਣੂ, ਉਸ ਨੂੰ 108 ਵੋਟਾਂ ਪਈਆਂ। ਤੇ ਫਿਰ ਉਹ ਤੋਂ ਬਾਅਦ 11ਵੇਂ ਨੰਬਰ ਤੇ ਆਜ਼ਾਦ ਹੈ, 102 ਵੋਟਾਂ। ਉਹ ਤੋਂ ਬਾਅਦ ਤਾਂ 100 ਦੇ ਵੀ ਥੱਲੇ ਰਹਿ ਗਏ ਬਾਕੀ ਤਾਂ। ਫਿਰ 87 ਵੋਟਾਂ ਹੈ, 13ਵੇਂ ਨੰਬਰ ਵਾਲੇ ਨੂੰ 39 ਵੋਟਾਂ ਹੈ, 14ਵੇਂ ਨੰਬਰ ਵਾਲੇ ਆਜ਼ਾਦ ਨੂੰ 27 ਵੋਟਾਂ ਤੇ ਆਖਰੀ ਨੰਬਰ ਤੇ 15ਵੇਂ ਨੰਬਰ ਤੇ ਜਿਹੜਾ ਆਇਆ ਉਹਨੂੰ 21 ਵੋਟਾਂ। ਸੋ ਇਹ ਤਾਂ ਹੈ ਜੀ 15, 14 ਉਮੀਦਵਾਰ ਤੇ 15ਵਾਂ ਨੋਟਾ ਦਾ ਹਿਸਾਬ। ਜੇ ਸੰਜੀਵ ਅਰੋੜਾ 10,637 ਨਾਲ ਜਿੱਤ ਰਹੇ ਨੇ ਤਾਂ ਕਾਂਗਰਸ 10,637 ਨਾਲ ਹਾਰ ਰਹੀ ਆ। ਤੇ ਤੀਏ ਨੰਬਰ ਤੇ ਭਾਰਤ ਭੂਸ਼ਣ, ਤੀਏ ਨੰਬਰ ਤੇ ਜੀਵਨ ਗੁਪਤਾ ਬੀਜੇਪੀ ਵਾਲੇ 14,856 ਵੋਟਾਂ ਨਾਲ ਹਾਰ ਰਹੇ ਨੇ। ਤੇ ਚੌਥੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ 26,976 ਵੋਟਾਂ ਨਾਲ ਹਾਰ ਰਹੇ ਨੇ। ਸੋ ਜਿੱਥੇ ਇਹ ਪਹਿਲੂ ਆ, ਉੱਥੇ ਰਾਊਂਡ ਵਾਈਜ਼ ਵੀ ਝਾਤ ਮਾਰਨ ਦੀ ਲੋੜ ਆ। 14 ਰਾਊਂਡ, ਮੈਂ ਜਿਵੇਂ ਗੱਲ ਕੀਤੀ ਕਿ ਪਹਿਲੇ ਤਿੰਨ ਰਾਊਂਡ ਆਮ ਆਦਮੀ ਪਾਰਟੀ ਲੀਡ ਲੈਂਦੀ ਆ, ਅਗਲੇ ਤਿੰਨ ਰਾਊਂਡ ਕਾਂਗਰਸ ਲੀਡ ਲੈਂਦੀ ਆ। ਸੋ ਇਹਦੇ ਨਾਲ ਫਿਕਰ ਵੱਧਦਾ ਫਿਰ ਕਿ ਨਤੀਜੇ ਕੁਝ ਵੀ ਹੋ ਸਕਦੇ ਜੇ ਰਾਊਂਡ ਦਾ ਰਾਊਂਡ ਜਾਂਦਾ। ਜੇ 6 ਰਾਊਂਡ ਇਦਾਂ ਚਲੇ ਗਏ ਕਿ ਤਿੰਨ ਇੱਕ ਅੱਗੇ, ਤਿੰਨ ਦੂਆ ਅੱਗੇ, ਪਰ ਉਹਦੇ ਬਾਵਜੂਦ ਵੀ ਪਹਿਲੇ ਤਿੰਨ ਦੀ ਜਿਹੜੀ ਲੀਡ ਸੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਦੀ, ਉਹ ਅਗਲੇ ਤਿੰਨ ਰਾਊਂਡ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਅੱਗੇ ਹੋਣ ਦੇ ਬਾਅਦ ਵੀ ਨਹੀਂ ਟੁੱਟੀ। ਬੇਸ਼ੱਕ ਉਹ ਘਟ ਕੇ 2000 ਦੇ ਗੇੜ 'ਚ ਆ ਗਈ 3000 ਤੋਂ, ਪਰ ਉਹ ਲੀਡ ਬਰਕਰਾਰ ਸੀ। ਜੇ ਅਗਲੇ ਦੋ ਤਿੰਨ ਰਾਊਂਡ ਹੋਰ ਇਦਾਂ ਕੁਝ ਹੁੰਦਾ, ਫਿਰ ਉਲਟ ਫੇਰ ਦੇ ਅੰਦਾਜ਼ਾ ਸੀ। ਪਰ ਸੱਤਵੇਂ ਰਾਊਂਡ ਤੋਂ ਲੈ ਕੇ ਫਿਰ 14ਵੇਂ ਰਾਊਂਡ ਤੱਕ ਆਮ ਆਦਮੀ ਪਾਰਟੀ ਦੀ ਲੀਡ ਰਹੀ। ਪਹਿਲਾ ਰਾਊਂਡ ਆਮ ਆਦਮੀ ਪਾਰਟੀ ਦੀ ਲੀਡ, ਦੂਆ ਰਾਊਂਡ ਆਮ ਆਦਮੀ ਪਾਰਟੀ ਲੀਡ, ਤੀਏ ਤੇ ਆਮ ਆਦਮੀ ਪਾਰਟੀ ਦੀ ਲੀਡ, ਚੌਥਾ ਕਾਂਗਰਸ, ਪੰਜਵਾਂ ਕਾਂਗਰਸ, ਛੇਵਾਂ ਕਾਂਗਰਸ, ਸੱਤਵਾਂ ਆਪ, ਅੱਠਵਾਂ ਆਪ, ਨੌਵਾਂ, 10ਵਾਂ, 11ਵਾਂ, 12ਵਾਂ, 13ਵਾਂ, 14ਵਾਂ।
14 ਤੇ ਤੱਕ ਜਾਂਦੇ ਜਾਂਦੇ ਫਿਰ ਆਮ ਆਦਮੀ ਪਾਰਟੀ ਲੀਡ ਬਰਕਰਾਰ ਰੱਖੀ। ਹੁਣ ਤਿੰਨ ਰਾਊਂਡ 'ਚ ਜੇ ਆਮ ਆਦਮੀ ਪਾਰਟੀ ਪਿੱਛੇ ਰਹਿੰਦੀ ਆ, ਮਤਲਬ ਕਾਂਗਰਸ ਤਿੰਨ ਰਾਊਂਡਾਂ 'ਚ ਅੱਗੇ ਆਉਂਦੀ ਆ, ਤੇ ਤਿੰਨ ਰਾਊਂਡ 'ਚ ਆਮ ਆਦਮੀ ਪਾਰਟੀ ਨੂੰ ਦੂਏ ਨੰਬਰ ਤੇ ਆਈ ਆ। 11 'ਚ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ, ਤਿੰਨ ਰਾਊਂਡ 'ਚ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ। 14 ਉਹਦੇ ਤਾਂ ਪੂਰੇ ਹੋ ਗਏ। ਕਾਂਗਰਸ ਤਿੰਨ ਦੇ ਵਿੱਚ ਤਾਂ ਆਈ ਹੈ ਇੱਕ ਨੰਬਰ ਤੇ, ਪਰ ਅੱਠਾਂ ਤੇ ਆਈ ਹੈ ਦੋ ਨੰਬਰ ਤੇ। ਇਹਦਾ ਮਤਲਬ 11 ਰਾਊਂਡ ਹੋਏ ਤੇ ਤਿੰਨ ਰਾਊਂਡ ਬੀਜੇਪੀ ਤੋਂ ਵੀ ਪਛੜ ਗਈ ਕਾਂਗਰਸ। ਚਾਹੇ ਤਿੰਨ ਰਾਊਂਡ ਨੇ, ਬੀਜੇਪੀ ਵਾਲਾ ਦੂਏ ਨੰਬਰ ਤੇ ਆਇਆ ਤਿੰਨ ਰਾਊਂਡਾਂ ਦੇ ਵਿੱਚ। ਜੀ ਹਾਂ, ਇੱਕ ਤਾਂ ਆਇਆ ਉਹ ਤੀਸਰੇ ਰਾਊਂਡ ਦੇ ਵਿੱਚ, ਤੀਸਰੇ ਰਾਊਂਡ ਦੇ ਵਿੱਚ ਬੀਜੇਪੀ ਦੂਏ ਨੰਬਰ ਤੇ ਸੀ, ਕਾਂਗਰਸ ਤੀਏ ਨੰਬਰ ਤੇ ਸੀ। ਇੱਕ ਆਇਆ ਉਹ ਜੀ ਬੀਜੇਪੀ ਵਾਲਾ ਦੂਏ ਨੰਬਰ ਦੇ ਉੱਤੇ 12ਵੇਂ ਰਾਊਂਡ 'ਚ, ਤੇ ਫਿਰ ਇੱਕ ਆਇਆ 14ਵੇਂ ਰਾਊਂਡ 'ਚ। ਸੋ ਇੰਜ ਆਮ ਆਦਮੀ ਪਾਰਟੀ 11 ਰਾਊਂਡਾਂ 'ਚ ਇੱਕ ਨੰਬਰ ਤੇ ਆ, ਤਿੰਨ ਰਾਊਂਡਾਂ 'ਚ ਦੂਏ ਨੰਬਰ ਤੇ ਆ। ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਇੱਕ ਮਤਲਬ ਕਿ ਜਿਹੜਾ ਤਿੰਨ ਰਾਊਂਡ ਨੇ ਉਹਨਾਂ ਦੇ, ਉਹਦੇ ਵਿੱਚ ਇੱਕ ਨੰਬਰ ਤੇ ਆ, ਤੇ ਅੱਠ ਰਾਊਂਡਾਂ 'ਚੋਂ ਦੂਏ ਨੰਬਰ ਤੇ ਆ, ਤੇ ਤਿੰਨ ਰਾਊਂਡਾਂ 'ਚੋਂ ਤੀਏ ਨੰਬਰ ਤੇ ਆ। ਤੇ ਬੀਜੇਪੀ ਪਹਿਲੇ ਨੰਬਰ ਤੇ ਕਿਸੇ ਵੀ ਰਾਊਂਡ 'ਚ ਨਹੀਂ ਆਈ, ਪਰ ਉਹ ਤਿੰਨ ਰਾਊਂਡਾਂ 'ਚ ਦੂਏ ਨੰਬਰ ਤੇ ਜ਼ਰੂਰ ਆਈ ਤੇ 11 ਰਾਊਂਡਾਂ 'ਚੋਂ ਤੀਏ ਨੰਬਰ ਤੇ ਆਈ ਆ। ਸੋ ਇੰਜ ਬੀਜੇਪੀ ਨੇ ਆਪਣਾ ਤੀਆ ਨੰਬਰ ਬਰਕਰਾਰ ਇੰਜ ਰੱਖਿਆ। ਸੋ ਹੁਣ ਇਹਨੂੰ ਬੀਜੇਪੀ ਆਪਣੀ ਜੇ ਇਸ ਨੀਤੀ ਦੇਖਦੀ ਆ ਕਿ ਅਸੀਂ ਵੋਟ ਬੈਂਕ ਵਧਿਆ ਜਾਂ ਘਟਿਆ ਜਾਂ ਆਪਾਂ ਤੀਏ ਨੰਬਰ ਦੇ ਮੁਕਾਬਲੇ 'ਚ ਹਾਂ, ਤੇ ਫਿਰ ਅਕਾਲੀ ਦਲ ਨੂੰ ਤਾਂ ਸੋਚਣ ਦੀ ਲੋੜ ਹੈ ਵੀ ਅਕਾਲੀ ਦਲ ਦੀ ਸਥਿਤੀ ਕਿੱਥੇ ਖੜ੍ਹੀ ਹੈ, ਅਕਾਲੀ ਦਲ ਨੇ ਇਸ ਤੋਂ ਪਾਰ ਕਿਵੇਂ ਜਾਣਾ। ਇਹ ਅਕਾਲੀ ਦਲ ਲਈ ਵੱਡਾ ਮੰਥਨ ਖੜ੍ਹਾ ਹੈ, ਕਿਉਂਕਿ ਮੈਂ ਜਦੋਂ ਪਿਛਲੇ ਨਤੀਜੇ ਦੇਖਦਾ, 2025 ਆਪਾਂ ਹੁਣ ਜਿਮਨੀ ਚੋਣ ਦੀ ਗੱਲ ਕਰ ਰਹੇ ਹਾਂ, ਆਮ ਆਦਮੀ ਪਾਰਟੀ ਜਿੱਤ ਗਈ। 2022 ਆਪਾਂ ਦੇਖ ਰਹੇ ਹਾਂ, ਆਮ ਆਦਮੀ ਪਾਰਟੀ ਜਿੱਤੀ। 2017 ਮੈਂ ਦੇਖ ਰਿਹਾ, ਕਾਂਗਰਸ ਜਿੱਤੀ। 2012 ਮੈਂ ਦੇਖ ਰਿਹਾ, ਕਾਂਗਰਸ ਜਿੱਤੀ। 2007 ਮੈਂ ਦੇਖ ਰਿਹਾ, ਇੱਥੋਂ ਅਕਾਲੀ ਦਲ ਬੀਜੇਪੀ ਜਿੱਤਿਆ। 2002 ਦੇਖ ਰਿਹਾ, ਫਿਰ ਕਾਂਗਰਸ ਜਿੱਤੀ। ਸੋ ਪਿਛਲੇ 6, ਅੱਜ ਵਾਲਾ ਮਿਲਾ ਕੇ ਪੰਜ ਪਿਛਲੇ, ਛੇਵਾਂ ਅੱਜ, ਇਹਨਾਂ ਛੇਆਂ 'ਚ ਜੇ ਮੈਂ ਦੇਖਦਾ ਤਾਂ ਤਿੰਨ ਵਾਰ ਇੱਥੋਂ ਕਾਂਗਰਸ ਲੈ ਕੇ ਗਈ, ਦੋ ਵਾਰ ਆਮ ਆਦਮੀ ਪਾਰਟੀ ਲੈ ਕੇ ਗਈ ਤੇ ਇੱਕ ਵਾਰ ਹੁਣ ਮਤਲਬ ਕਿ ਇਸ ਸਥਿਤੀ ਦੇ ਵਿੱਚ ਹੈ ਕਿ ਜੀ 1, 2, 3 ਤੇ ਇੱਕ ਵਾਰ, ਦੋ ਵਾਰ ਆਮ ਆਦਮੀ ਪਾਰਟੀ, ਪੰਜ ਤੇ ਇੱਕ ਵਾਰ ਅਕਾਲੀ ਦਲ ਬੀਜੇਪੀ ਦਾ ਉਮੀਦਵਾਰ। ਇਹ 2002 ਦੇ ਵਿੱਚ ਇੱਥੋਂ ਹਰਨਾਮਦਾਸ ਜੌਹਰ ਜਿੱਤਦੇ ਨੇ ਕਾਂਗਰਸ ਦੇ ਤੇ ਅਕਾਲੀ ਦਲ ਦੂਏ ਨੰਬਰ ਤੇ ਆਉਂਦਾ, ਅਕਾਲੀ ਦਲ ਬੀਜੇਪੀ। ਮੱਕੜ ਹੋਰੀਂ ਖੜ੍ਹੇ ਸੀਗੇ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਨੇ, ਅਵਤਾਰ ਸਿੰਘ ਮੱਕੜ, 19,000 ਵੋਟਾਂ ਲੈ ਗਏ ਸੀ। ਇਹ ਸੰਨ 2002 ਦੀ ਗੱਲ ਕਰ ਰਿਹਾ ਮੈਂ। 2007 ਇੱਥੋਂ ਫਿਰ ਹਰਨਾਮਦਾਸ ਜੌਹਰ ਕਾਂਗਰਸ ਦੇ ਨੇ, 31,000 ਵੋਟਾਂ ਲੈ ਕੇ ਪਰ ਹਾਰ ਗਏ।
ਤੇ ਇੱਥੇ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਉਮੀਦਵਾਰ ਉਹ ਜਿੱਤ ਕੇ 46,000 ਵੋਟਾਂ ਲੈ ਕੇ। ਫਿਰ 2012 ਆ ਗਿਆ, ਫਿਰ ਭਾਰਤ ਭੂਸ਼ਣ ਆਸ਼ੂ ਨੇ ਚੋਣ ਲੜੀ ਤੇ ਉੱਥੋਂ ਜਿੱਤ ਨਸੀਬ ਹੋਈ ਉਹਨਾਂ ਨੂੰ, ਪਰ ਰਜਿੰਦਰ ਭੰਡਾਰੀ ਬੀਜੇਪੀ ਵਾਲੇ ਹਾਰ ਗਏ ਇੱਥੋਂ। ਫਿਰ 2017 ਆਇਆ, ਭਾਰਤ ਭੂਸ਼ਣ ਆਸ਼ੂ ਫਿਰ ਜਿੱਤੇ, 66,000 ਵੋਟਾਂ ਲੈ ਗਏ ਹੈਂ। ਫਿਰ ਗਰੇਵਾਲ ਹੋਰੀ ਆਮ ਆਦਮੀ ਪਾਰਟੀ ਦੇ 30,000 ਲੈ ਕੇ ਗਏ, ਉਹ ਵੀ ਹਾਰ ਗਏ ਤੇ ਬੀਜੇਪੀ ਵੀ ਇੱਥੋਂ 22,000 ਵੋਟਾਂ ਲੈ ਗਈ, ਹਾਰ ਗਈ। ਪਰ 2022 ਆਈ, ਇੱਥੋਂ ਫਿਰ ਗੁਰਪ੍ਰੀਤ ਗੋਗੀ 40,000 ਵੋਟਾਂ ਲੈ ਕੇ ਆਮ ਆਦਮੀ ਪਾਰਟੀ ਜੇਤੂ ਰਹੀ, ਭਰਤ ਭੂਸ਼ਣ ਆਸ਼ੂ 32,000 ਲੈ ਕੇ ਹਾਰ ਗਏ, ਵਿਕਰਮ ਸਿੱਧੂ ਬੀਜੇਪੀ ਵਾਲੇ 28,000 ਲੈ ਗਏ, ਮਹਿੰਦਰ ਗਰੇਵਾਲ 10,000 ਲੈ ਗਏ। ਤੇ ਹੁਣ ਫਿਰ ਸੋ ਜੇਕਰ ਇਸ ਪੱਖ ਤੋਂ ਵੀ ਦੇਖੀਏ ਤੇ ਜੇ ਹੁਣ ਜਿਮਨੀ ਚੋਣ ਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ ਵੀ ਇਹ ਪਹਿਲੂ ਗੌਰ ਮੰਗਦਾ ਇੱਕ।